ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੀ ਸਥਿਤੀ ਦੇ ਵਿੱਚ ਪਿੰਡ ਕੋਲੀਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀ। ਕੋਲੀਆਂ, ਪੰਮਾ, ਇਹ ਤਾਸ਼ਾਂ, ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆਇਆ ਸੀ ਕਿ ਕ- ਕਈਆਂ ਲੋਕਾਂ ਦਾ ਨੁਕਸਾਨ ਹੋਇਆ ਸੀ, ਕਾਫੀ ਘਰ ਟੁੱਟ ਅਹ ਟੁੱਟ ਢਹਿ ਹੋ ਗਏ ਸੀ। ਬਿਲਕੁਲ ਲਗਾਤਾਰ ਲੋਕਾਂ ਦੇ ਕਾਫੀ ਜ਼ਿਆਦਾ ਸਮਾਨ ਰੁੜਿਆ ਸੀ, ਮਕਾਨ ਟੁੱਟ ਗਏ ਸੀ। ਪਰ ਉੱਥੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਜਥੇਬੰਦੀਆਂ ਦੀ ਗੱਲ ਕਰੀਏ, ਉਹ ਹੜ੍ਹਾਂ ਦੀ ਸਥਿਤੀ ਦੇ ਇੱਕ ਟੈਂਪਰੇਰੀ ਜਿਹੜਾ ਬੰਨ ਲਾਇਆ ਗਿਆ ਸੀ ਕਿ ਕੱਚਾ ਬੰਨ ਬਣਾਇਆ ਗਿਆ ਸੀ। ਲਗਾਤਾਰ ਤੁਹਾਨੂੰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ HULCHAL PUNJAB ਦੇ ਉੱਪਰ। ਇਹ ਬੰਨ ਉਸ ਸਮੇਂ ਜਿਹੜਾ ਇੱਥੇ ਕਾਫੀ ਜਥੇਬੰਦੀਆਂ, ਕ- ਕਿਸਾਨ ਜਥੇਬੰਦੀਆਂ ਪਾਸੋਂ ਜਾਂ ਸਰਕਾਰ ਪ੍ਰਸ਼ਾਸਨ ਅਧਿਕਾਰੀਆਂ ਪਾਸੋਂ ਇਹ ਬੰਨ ਬਣਾਇਆ ਗਿਆ ਸੀ, ਇੱਕ ਇਹ ਜੇ ਧੂਸੀ ਬੰਨ ਲਾਇਆ ਗਿਆ ਸੀ, ਪਰ ਜਿਹੜਾ ਉਸ ਸਮੇਂ ਜਿਹੜਾ ਪਾਣੀ ਦੀ ਜਿਹੜਾ ਵਹਾਅ ਨੂੰ ਰੋਕਿਆ ਜਾਵੇ। ਪਰ ਅੰਦਰ ਲੋਕਾਂ ਦਾ ਜੇ ਵੀ ਇਹ ਵੀ ਕਹਿਣਾ ਹੈਗਾ ਕਿ ਇੱਥੇ ਕੋਲੀਆਂ ਵਾਸੀ ਦੇ ਲੋਕੀ ਹੈਗੇ ਆ, ਕਾਫੀ ਪਿੰਡਾਂ ਦੇ ਲੋਕੀ ਇਕੱਠੇ ਹੋਏ ਆ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਉਸ ਸਮੇਂ ਇੱਥੇ ਸਰਕਾਰ ਵਾਲੇ ਪ੍ਰਸ਼ਾਸਨ ਦੇ ਵੱਲੋਂ ਇੱਕ ਕੱਚਾ ਬੰਨ ਮਾਰਿਆ ਗਿਆ ਸੀ ਪਾਣੀ ਦਾ ਰੋਕ ਦਾ ਕਾਰਨ, ਪਰ ਛੇ ਮਹੀਨੇ ਹੋ ਗਿਆ ਘੱਟੋ ਘੱਟ, ਪਰ ਛੇ ਮਹੀਨੇ ਬਾਅਦ ਫਿਰ ਬਰਸਾਤ ਜਿਹੜੀ ਫਿਰ ਆਉਣ ਵਾਲੀ ਹੈ। ਛੇ ਮਹੀਨੇ ਬਰਸਾਤ ਆਣੀ ਹੈ, ਪਰ ਪ੍ਰਸ਼ਾਸਨ ਪਾਸੋਂ ਕੋਈ ਧਿਆਨ ਨਹੀਂ ਦਿੱਤਾ ਗਿਆ ਇਸ ਬੰਨ ਦੇ ਉੱਪਰ, ਕੱਚੇ ਬੰਨ ਦੇ ਉੱਪਰ ਕੋਈ ਪੱਕਾ ਬੰਨ ਕੀਤਾ ਜਾਵੇ ਜਾਂ ਕੋਈ ਸਲੈਬ ਪਾਈ ਜਾਵੇ ਜਾਂ ਪਿੰਡ ਦਾ ਬਚਾਅ ਹੋਵੇ। ਉਹਨਾਂ ਦਾ ਕਹਿਣਾ ਹੈ ਕਿ ਜੇ ਅਗਲੇ ਕੁਝ ਦਿਨਾਂ ਤੋਂ ਬਰਸਾਤ, ਛੇ ਮਹੀਨੇ ਬਾਅਦ ਬਰਸਾਤ ਸ਼ੁਰੂ ਹੋਣੀ ਹੈ, ਬਰਸਾਤ ਤੋਂ ਬਾਅਦ ਫਿਰ ਜੇ ਪਾਣੀ ਆਇਆ ਤੇ ਪਿੰਡ ਸਾਡੇ ਜਿਹੜੇ ਰੁੜ ਕੇ ਤਬਾਹ ਹੋ ਜਾਣੇ ਆ। ਪਰ ਉਹਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ, ਮੰਗ ਕੀਤੀ ਹੈ ਕਿ ਸਾਡੀ ਜਿਹੜੀ ਇੱਕ ਅ, ਫਰਿਆਦ ਤੁਹਾਡੇ ਅੱਗੇ ਕਰਦੇ ਆ ਕਿ ਇਸ ਜਿਹੜਾ ਧੂਸੀ ਬੰਨ ਹੈ ਇਹਨੂੰ ਬੰਨ ਪੱਕਾ ਕੀਤਾ ਜਾਵੇ। ਉਹ ਜਿਹੜਾ ਦਰਿਆ ਹੈ, ਦਰਿਆ ਦੇ ਵਾਸਤੇ ਵੀ ਸਰਕਾਰ ਦਾ ਧਿਆਨ ਹੋਣਾ ਚਾਹੀਦਾ ਹੈ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਰਕਾਰਾਂ ਦਾ ਧਿਆਨ ਜਿਹੜਾ ਇੱਧਰੋਂ ਭਟਕ ਚੁੱਕਿਆ ਹੈ। ਤੇ ਪਿੰਡ ਵਾਸੀਆਂ ਦਾ, ਲੋਕਾਂ ਦਾ ਵੀ ਕਹਿਣਾ ਹੈਗਾ ਕਿ ਹੁਣ ਅਸੀਂ ਇੱਥੇ ਜਿਹੜਾ ਕਿ ਸਾਡੀ ਪੰਦਰਾਂ ਦਿਨਾਂ ਦੇ ਵਿੱਚ ਜੇ ਅੱਗੇ ਵਿੱਚ ਕੰਮ ਅਹ ਬੰਨ ਦਾ ਕੰਮ ਲੱਗਦਾ ਹੈ ਤੇ ਠੀਕ ਹੈ, ਜੇ ਕੰਮ ਨਹੀਂ ਲੱਗਿਆ ਤੇ ਅਸੀਂ ਜਿਹੜਾ ਕੋਲੀਆਂ ਅੱਡੇ ਦੇ ਵਿੱਚ ਅਣਮਿੱਥੇ ਦਾ ਇੱਕ ਧਰਨਾ ਵੀ ਲਾਵਾਂਗੇ। ਚਲੋ ਗੱਲਬਾਤ ਕਰਦੇ ਹਾਂ ਇਹਨਾਂ ਲੋਕਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ੰਮੀ ਸਨੋਤਰਾ, HULCHAL PUNJAB DEE, Pathankot.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਇਲਾਕਾ ਜਿਹੜਾ ਆ ਕੋਲੀਆਂ ਬੰਨ੍ਹ ਦੇ ਉੱਤੇ ਇਕੱਠਾ ਹੋਇਆ ਆ। ਇਹਦਾ ਇਕੱਠਾ ਹੋਣ ਦਾ ਜਿਹੜਾ ਮੁੱਖ ਕਾਰਨ ਆ ਕਿ ਜਿਹੜੀ ਬਰਸਾਤ ਆ ਉਹਨੂੰ ਲੰਘੀ ਨੂੰ ਪੰਜ ਮਹੀਨੇ ਹੋ ਗਏ ਆ। ਪਿੱਛੇ ਅਸੀਂ ਪੰਜ ਮਹੀਨੇ ਪਹਿਲਾਂ ਦੇਖਿਆ ਕਿ ਇਸ ਇਲਾਕੇ ਦਾ ਬਹੁਤ ਜ਼ਿਆਦਾ ਜਿਹੜਾ ਭਾਰੀ ਨੁਕਸਾਨ ਹੋਇਆ, ਜਿਹੜਾ ਦਰਿਆ ਆ ਆਪਣੀ ਜਗ੍ਹਾ ਛੱਡ ਕੇ ਤੇ ਅੱਡੇ ਦੇ ਵਿੱਚ ਆ ਗਿਆ ਆ। ਗਾੜੀ ਧੁੱਸੀ ਬੰਨ੍ਹ ਜਿਹੜਾ ਬਿਲਕੁਲ ਉਹਦੇ ਵਿੱਚ ਕੋਈ ਡੇਢ ਕਿਲੋਮੀਟਰ ਦਾ ਜਿਹੜਾ ਪਾੜ ਪੈ ਚੁੱਕਾ ਤੇ ਕੋਈ ਵੀਹ ਪੱਚੀ ਪਿੰਡ ਆ ਜਿਹੜੇ ਬਹੁਤ ਹੀ ਖਤਰੇ ਦੇ ਨਿਸ਼ਾਨ ਹੇਠ ਆ ਗਏ ਆ। ਉਹਨਾਂ ਦੀ ਜ਼ਮੀਨਾਂ ਨੂੰ ਵੀ ਖਤਰਾ ਆ, ਘਰਾਂ ਨੂੰ ਵੀ ਖਤਰਾ ਆ ਤੇ ਕੋਲੀਆਂ ਅੱਡਾ ਜਿਹੜਾ ਪੰਮਾ ਪੋਲਾ ਪਿੰਡ ਹੈ, ਇਹ ਤੇ ਪਹਿਲਾਂ ਹੀ ਅੱਧਾ ਢੱਠ ਚੁੱਕਾ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਅਜੇ ਤੱਕ ਇੱਕ ਵੀ ਮਿੱਟੀ ਦਾ ਟੱਪ ਨਹੀਂ ਲਾਇਆ ਗਿਆ। ਸਰਕਾਰ ਨੇ ਇਹਦੇ ਵੱਲ ਕੁਝ ਨਹੀਂ ਦੇਖਿਆ। ਜਿਹੜੇ ਵੱਡੇ ਮੀਡੀਆ ਚੈਨਲ ਵਾਲੇ ਉਹ ਵੀ ਉਦੋਂ ਆਏ ਜਦੋਂ ਇੱਥੇ ਥੋੜਾ ਬਹੁਤਾ ਕੱਚਾ ਬੰਨ ਬੰਨਣ ਡਏ ਸੀ, ਜਦੋਂ ਲੋਕਾਂ ਨੇ ਸੇਵਾ ਲਾਈ ਸੀ, ਉਦੋਂ ਲੋਕਾਂ ਨੇ ਖਬਰਾਂ ਫੈਲਾ ਫੈਲਾ ਕੇ ਬੜੇ ਪੈਸੇ ਕਮਾਏ ਆਪਣੇ ਨੰਬਰ ਦੇ ਦੇ ਕੇ। ਪਰ ਹੁਣ ਕਿਸੇ ਬੰਦੇ ਨੇ ਇਹਦੇ ਵੱਲ ਕੁਝ ਨਹੀਂ ਦੇਖਿਆ ਕਿ ਇੱਥੇ ਬਣ ਕੀ ਡਿਆ ਆ। ਜੇ ਦੋ ਦਿਨ ਵੀ ਬਰਸਾਤ ਹੋ ਗਈ ਤੇ ਪਾਣੀ ਜਿਹੜਾ ਆ ਉਹ ਦਰਿਆ ਦੇ ਵਿੱਚੋਂ ਬਾਹਰ ਆ ਜਾਣਾ ਆ। ਅਸੀਂ ਅਪੀਲ ਕਰਦੇ ਹਾਂ ਕਿ ਇੱਕ ਤੇ ਜੰਗਲਾਤ ਇੱਥੋਂ ਵੱਢੀ ਜਾਵੇ ਪੰਜ ਸੌ ਮੀਟਰ ਤੇ ਉੱਥੋਂ ਜਿਹੜਾ ਆ ਉਹਨੂੰ ਡੂੰਘਾ ਕੀਤਾ ਜਾਵੇ। ਸਾਡਾ ਇਲਾਕਾ ਕ੍ਰਸ਼ਰ ਇੰਡਸਟਰੀ ਵਾਲਾ ਵਾ, ਇੱਥੇ ਤੇ ਕੋਈ ਕੰਮ ਕਰਨਾ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ। ਕ੍ਰਸ਼ਰ ਵਾਲਿਆਂ ਨੂੰ ਕਹਿ ਕੇ ਪੱਥਰ ਚੁਕਾਇਆ ਜਾਵੇ, ਦਰਿਆ ਜਿਹੜਾ ਡੂੰਘਾ ਕੀਤਾ ਜਾਵੇ ਤੇ ਜਿਹੜਾ ਧੁੱਸੀ ਦਾ ਬੰਨ੍ਹ ਆ ਜਲਦ ਤੋਂ ਜਲਦ ਬੰਨਿਆ ਜਾਏ, ਨਹੀਂ ਤੇ ਲੋਕ ਜਿਹੜੇ ਆ ਘਰੋਂ ਬੇਘਰ ਹੋ ਜਾਣੇ ਆ। ਜੇਕਰ ਇਹ ਕੰਮ ਨਹੀਂ ਜਲਦ ਤੋਂ ਜਲਦ ਕੀਤਾ ਜਾਂਦਾ ਤੇ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਕਥਲੌਰ ਪੁਲ ਆ ਉਹਨੂੰ ਬੰਦ ਕਰਾਂਗੇ ਔਰ ਦਿਨ ਰਾਤ ਦਾ ਜਿਹੜਾ ਉਹ ਧਰਨਾ ਹੋਵੇਗਾ ਤੇ ਬਾਹਰੋਂ ਵੀ ਜਥੇਬੰਦੀਆਂ ਸੱਦ ਕੇ ਇਲਾਕਾ ਵੀ ਸਾਰਾ ਇਕੱਠਾ ਹੋਏਗਾ ਤੇ ਇਹ ਜਿਹੜਾ ਕੰਮ ਆ ਇਹਨੂੰ ਅਸੀਂ ਵਿੱਢਾਂਗੇ ਇਹ ਰੁਝਾਨ ਨੂੰ, ਤਾਂ ਜੋ ਜਿਹੜੀ ਸੁੱਤੀ ਸਰਕਾਰ ਹੈ ਇਹਨੂੰ ਜਗਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਾਲ ਵੀਹ ਸੌ ਪੱਚੀ ਅਗਸਤ ਮਹੀਨੇ ਦੇ ਵਿੱਚ ਅ, ਵੱਡੀ ਹੜ੍ਹ ਆਈ ਸੀ ਔਰ ਜਿਹਦੇ ਨਾਲ ਖਾਸ ਕਰਕੇ ਕੋਲੀਆਂ ਇਲਾਕਾ ਜਿਹੜਾ ਹੈ, ਇਹਦੀ ਧੁੱਸੀ ਜਿਹੜੀ ਟੁੱਟ ਗਈ, ਜਿਹੜਾ ਸਾਨੂੰ ਦੇਖਣਾ ਪਿਆ, ਜਿੱਥੇ ਕਿਸਾਨਾਂ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋਈਆਂ। ਉਹਦੇ ਨਾਲ ਨਾਲ ਹੀ ਇਹ ਕੋਲੀਆਂ ਅੱਡੇ ਦੇ ਵਿੱਚ ਦੁਕਾਨਾਂ ਰੁੜ ਗਈਆਂ ਔਰ ਜ਼ਮੀਨਾਂ ਵੀ ਜਿਹੜੀਆਂ ਰੁੜ ਗਈਆਂ ਔਰ ਸਰਕਾਰ ਜਿਹੜੀ ਅਜੇ ਤੱਕ ਜਿਹੜੀ ਅੱਖਾਂ ਮੀਟ ਕੇ ਸੁੱਤੀ ਹੋਈ ਹੈ ਔਰ ਲੋਕਾਂ ਨੂੰ ਜਿਹੜਾ ਜਿਹੜਾ ਪ੍ਰੋਪਰ ਮੁਆਵਜ਼ਾ ਮਿਲਣਾ ਸੀ, ਉਹ ਨਹੀਂ ਮਿਲ ਪਾਇਆ। ਔਰ ਖਾਸ ਗੱਲ ਇਹ ਹੈ ਕਿ ਜਿਹੜੀ ਇਹ ਧੁੱਸੀ ਅ, ਬੰਦ ਸੀ, ਉਸ ਵੇਲੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਾਹਿਬ ਵੀ ਇੱਥੇ ਆਏ ਸੀ। ਉਹ ਲੋਕਾਂ ਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਜਲਦੀ ਹੀ ਇੱਥੇ ਕੱਚੀ ਧੁੱਸੀ ਨਹੀਂ ਬਲਕਿ ਆਰਸੀਸੀ ਧੁੱਸੀ ਬਣਾਈ ਜਾਏਗੀ। ਲੇਕਿਨ ਹੁਣ ਮਹੀਨਾ ਜਿਹੜਾ ਜਨਵਰੀ ਆ ਚੁੱਕਾ ਹੈ, ਛੱਬੀ ਆ ਚੁੱਕਾ ਆ, ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਹਰਕਤ ਇੱਥੇ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ ਹੈ। ਔਰ ਸਾਡੇ ਮਨ ਦੇ ਵਿੱਚ ਇੱਕ ਡਰ ਵੀ ਪੈਦਾ ਹੋ ਰਿਹਾ, ਸ਼ੰਕਾ ਵੀ ਪੈਦਾ ਹੋ ਰਹੀ ਹੈ ਸਰਕਾਰ ਦੇ ਪ੍ਰਤੀ ਕਿ ਸਰਕਾਰ ਜਿਹੜੀ ਹੈ ਇਸ ਇਲਾਕੇ ਨੂੰ, ਖਾਸ ਕਰ ਇਹ ਜਿਹੜਾ ਬਾਰਡਰ ਏਰੀਆ ਇਲਾਕਾ ਹੈ ਔਰ ਬੈਕਵਰਡ ਏਰੀਆ, ਔਰ ਇੱਥੇ ਹਰ ਵਾਰ ਅ, ਜਦੋਂ ਵੀ ਬਾਰਡਰ ਦੇ ਉੱਤੇ ਟੈਨਸ਼ਨ ਹੁੰਦੀ ਹੈ ਤਾਂ ਵੀ ਲੋਕੀ ਜਿਹੜੇ ਹੈ ਇਹ ਸਹਿਮੇ ਜਾਂਦੇ ਆ, ਇਹਨਾਂ ਨੂੰ ਨੁਕਸਾਨ ਹੁੰਦਾ ਹੈ ਔਰ ਜਦੋਂ ਹੜ੍ਹਾਂ ਦਾ ਅ, ਸਮਾਂ ਆਉਂਦਾ ਹੈ ਉਦੋਂ ਵੀ ਇਹਨਾਂ ਨੂੰ ਜਿਹੜਾ ਇਹ ਪ੍ਰਕੋਪ ਜਿਹੜਾ ਝੱਲਣਾ ਪੈਂਦਾ ਹੈ। ਔਰ ਸਰਕਾਰਾਂ ਅਜੇ ਤੱਕ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਹੋਈਆਂ, ਕਿਸੇ ਵੀ ਪ੍ਰਕਾਰ ਦਾ ਸੰਗਿਆਨ ਜਿਹੜੀਆਂ ਇੱਥੇ ਨਹੀਂ ਲੈ ਰਹੀਆਂ। ਅੱਜ ਅ, ਇਹ ਮਤਲਬ ਕਿ ਉਡੀਕਦੇ ਉਡੀਕਦੇ ਸਾਨੂੰ ਚਾਰ ਮਹੀਨੇ ਹੋ ਗਿਆ ਕਿ ਅੱਜ ਸਰਕਾਰ ਜਿਹੜੀ ਹੈ ਕੋਈ ਇੱਥੇ ਕੰਮ ਸ਼ੁਰੂ ਕਰੇਗੀ, ਲੋਕਾਂ ਨੂੰ ਮੁਆਵਜ਼ਾ ਦੇਗੀ, ਕੱਲ੍ਹ ਦੇਗੀ, ਪਰਸੋਂ ਦੇਗੀ, ਲੇਕਿਨ ਹੁਣ ਤੱਕ ਦਾ ਟਾਈਮ ਜਿਹੜਾ ਆ ਗਿਆ, ਸਰਕਾਰ ਅਜੇ ਤੱਕ ਅ, ਨਹੀਂ ਜਾਗ ਰਹੀ। ਇਸ ਕਰਕੇ ਇਹ ਇਲਾਕਾ ਨਿਵਾਸੀਆਂ ਨੇ ਅੱਜ ਜਿਹੜਾ ਇੱਕ ਅ, ਇੱਕ ਅ, ਨਿਰਣੇ ਲਿਆ ਕਿ ਅਸੀਂ ਇਕੱਠੇ ਹੋ ਕੇ ਪਹਿਲਾਂ ਇੱਥੇ ਇੱਕ ਮੀਟਿੰਗ ਕਰਾਂਗੇ ਔਰ ਇੱਕ ਪ੍ਰਪੋਜ਼ਲ ਤਿਆਰ ਕਰਾਂਗੇ ਕਿ ਦਸ ਪੰਦਰਾਂ ਦਿਨ ਦੇ ਅੰਦਰ ਅਗਰ ਸਰਕਾਰ ਜਿਹੜੀ ਹੈ ਕੋਈ ਹਰਕਤ ਵਿੱਚ ਆਉਂਦੀ ਹੈ, ਇੱਥੇ ਕੰਮ ਸ਼ੁਰੂ ਕਰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਵੱਡੇ ਪੱਧਰ ਦੇ ਉੱਤੇ ਇੱਕ ਸੰਘਰਸ਼ ਅ, ਸ- ਆਰੰਭ ਕਰਾਂਗੇ। ਇੱਥੇ ਜਿਹੜਾ ਕੋਲੀਆਂ ਅੱਡਾ, ਇੱਥੇ ਅ, ਅਣਮਿੱਥੇ ਸਮੇਂ ਵਾਸਤੇ ਅਸੀਂ ਜਿਹੜਾ ਧਰਨਾ ਜਿਹੜਾ ਉਹ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਤਾ ਹੀ ਆ ਕਿ ਜਿੰਨਾ ਕੋਲੀਆਂ ਅੱਡੇ ਦੇ ਵਿੱਚ ਨੁਕਸਾਨ ਹੋਇਆ ਵਾ, ਬਹੁਤ ਜ਼ਿਆਦਾ ਹੋਇਆ ਵਾ। ਔਰ ਜੇ ਇਸ ਹੜ੍ਹਾਂ ਦੇ ਕਾਰਨ ਜਿੱਦਾਂ ਇਹ ਸਾਡਾ ਇਹ ਉੱਥੋਂ ਜ਼ਮੀਨਾਂ ਜਿਹੜੀਆਂ ਅੱਜ ਨਾਲ ਨਾਲ ਸੀਗੀਆਂ ਧੁੱਸੀ ਤੇ ਕਮ ਸੋ ਕਮ ਅੱਧਾ ਕਿਲੋਮੀਟਰ ਜਿਹੜੀ ਆ ਇਹ ਧੁੱਸੀ ਤੋਂ ਅੰਦਰਵਾਰ ਕੋਲੀਆਂ ਅੱਡੇ ਦੇ ਉੱਤੇ ਆ ਚੁੱਕੀ ਆ। ਤੇ ਅਸੀਂ ਇਹ ਇਹੋ ਮੰਗ ਕਰਦੇ ਆ, ਸਾਰਾ ਇਲਾਕੇ ਦੀ ਮੰਗ ਇਹੀ ਆ ਵੀ ਕਮ ਸੋ ਕਮ ਕੈਬਨਿਟ ਦੇ ਵਿੱਚ ਕੋਈ ਪੰਦਰਾਂ ਤੋਂ ਵੀਹ ਬੰਦੇ ਬਹਿੰਦੇ ਆ ਔਰ ਸਾਨੂੰ ਇਹ ਆਸ ਸੀਗੀ ਮੰਤਰੀ ਸਾਹਿਬ ਤੇ ਵੀ ਉੱਥੇ ਸਾਡੀ ਗੱਲ ਜਿਹੜੀ ਆ ਸਾਡੇ ਏਰੀਏ ਦੀ ਇਹ ਚੁੱਕਣਗੇ।
ਔਰ ਸਾਨੂੰ ਬੜੀ ਇਹ ਦੁੱਖ ਦਾ ਲੱਗਦਾ ਵਾ ਵੀ ਉੱਥੇ ਸਾਡੀ ਕੋਈ ਗੱਲ ਇਸ ਏਰੀਏ ਦੀ ਕੋਈ ਹੋਣ ਨਹੀਂ ਡਈ। ਔਰ ਇਹ ਅਸੀਂ ਆਨੇ ਆ ਵੀ ਚਲੋ ਅ- ਪਹਿਲਾਂ ਤੇ ਐਮਐਲਏ ਬੜਾ ਵੱਡੀ ਗੱਲ ਹੁੰਦੀ ਆ, ਤੇ ਹੁਣ ਵਜ਼ੀਰ ਬਣੇ, ਦੋ ਦੋ ਬੜੇ ਬੜੇ ਮਹਿਕਮੇ ਇਹਨਾਂ ਕੋਲ ਬਹੁਤ ਵੱਡੇ ਆ, ਕਮ ਸੇ ਕਮ ਆਪਣੇ ਏਰੀਏ ਦਾ ਹਾਲ ਜਾਣਨ। ਸਾਰਿਆਂ ਦੇ ਇਹੋ ਇਹਨਾਂ ਦੇ ਬੇਨਤੀ ਚਰਨਾਂ 'ਚ ਇਹੋ ਹੀ ਆ ਵੀ ਤੁਸੀਂ ਇਹ ਲੋਕਾਂ ਨਾਲ ਮੁੜ ਕੇ ਵਿਰੋਧ ਦਾ ਸਾਹਮਣਾ ਤੁਹਾਨੂੰ ਕਰਨਾ ਪੈਣਾ ਵਾ, ਇਦਾਂ ਨਾ ਕਰੋ। ਜੇ ਧਰਨਾ ਲੱਗ ਗਿਆ ਤਾਂ ਵੀ ਤੁਸੀਂ ਲੋਕਾਂ ਦੇ ਚਰਨਾਂ ਨੂੰ ਹੱਥ ਲਾਉਣੇ ਮੁੜ ਕੇ ਆਣ ਕੇ, ਮੁੜ ਕੇ ਤੁਸੀਂ ਸਾਲ ਬਾਅਦ ਲੋਕਾਂ ਦੀ ਕਚਹਿਰੀ 'ਚ ਆਉਣਾ। ਹੁਣ ਇਹੋ ਹੀ ਹੈ ਤੁਹਾਡੇ ਚਰਨਾਂ 'ਚ ਬੇਨਤੀ ਵੀ ਇਹਦਾ ਕੁ- ਕਮ ਸੋ ਕਮ ਇਹਨਾਂ ਲੋਕਾਂ ਦਾ ਹਾਲ ਜਾਣੋ, ਹਾਲ ਜਾਣ ਕੇ ਤੇ ਇਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਇਹਨਾਂ ਦੇ ਹਾਜ਼ਰੀ ਭਰੋ ਆਣ ਕੇ। ਇਹੋ ਸਾਡੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।